ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨਾਂ ਬਾਅਦ ਭਾਰਤ ਵਾਪਸ ਪਰਤਣ ਦੌਰਾਨ ਪਾਕਿਸਤਾਨ ਸਥਿਤ ਗੁਰੂ ਘਰਾਂ ਸੰਬੰਧੀ ਇੱਕ ਸਥਿਤੀ ਪੇਸ਼ ਕਰਦੇ ਹੈ। ਮੀਡੀਆ ਸਰਦਲ 'ਚ ਇਸ ਮਾਮਲੇ ਸੰਬੰਧੀ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਵਾਗਤ ਹੈ ਜੀ ਇਸ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਜਥੇਦਾਰ ਗੜਗੱਜ ਪਾਕਿਸਤਾਨ ਤੋਂ ਵਾਪਸ ਪਰਤਣ ਦੌਰਾਨ ਜਿਹੜਾ ਬਿਆਨ ਦਿੰਦੇ ਹੈ ਉੱਥੇ ਗੁਰੂ ਘਰਾਂ ਸੰਬੰਧੀ, ਗੁਰਦੁਆਰਿਆਂ ਸੰਬੰਧੀ, ਉਹ ਬਿਆਨ ਕੀ ਹੈ ਤੇ ਉਹਦੇ ਬਿਆਨ ਦੇ ਇਰਦ ਗਿਰਦ ਸਾਰੇ ਮਾਹੌਲ ਨੂੰ ਕਿਵੇਂ ਤੁਸੀਂ ਦੇਖਦੇ ਹੋ? ਕੀ ਇਹ ਵਾਕਈ ਜਿਹੜਾ ਜਥੇਦਾਰ ਸਾਹਿਬ ਕਹਿ ਰਿਹਾ ਹੈ ਅਗਲੇ ਸਮੇਂ ਅਜਿਹਾ ਮਾਹੌਲ ਬਣ ਕੇ ਉਤਪੰਨ ਹੋ ਰਿਹਾ? ਜੀ।
ਭਿੰਡਰ ਸਾਹਿਬ, ਦੇਖੋ, ਜਦੋਂ ਦੀ ਪਹਿਲਗਾਮ ਘਟਨਾ ਵਾਪਰੀ ਆ ਉਦੋਂ ਬਾਅਦ ਕਰਤਾਰਪੁਰ ਲਾਂਘਾ ਵੀ ਬੰਦ ਕਰ ਦਿੱਤਾ ਗਿਆ ਸੀ, ਸਿੱਖਾਂ ਦੇ ਜਥੇ ਨਹੀਂ ਸੀ ਗਏ, ਤੇ ਹੁਣ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਦੇ ਵਿੱਚ ਜਿਹੜਾ ਸਿੱਖਾਂ ਦਾ ਜਥਾ ਗਿਆ ਉਹਦੇ ਨਾਲ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਵੀ ਇਹ ਜਥੇ ਦੇ ਨਾਲ ਗਏ ਸਨ ਤੇ ਉਹਨਾਂ ਨੇ ਵਾਪਸ ਆ ਕੇ ਆਪਣਾ ਇੱਕ ਬਿਆਨ ਜਾਰੀ ਕੀਤਾ।
ਹੂੰ
ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਦੇ ਜਿਹੜੇ ਹੋਰ ਗੁਰਧਾਮ ਨੇਗੇ, ਜਿਸ ਤਰ੍ਹਾਂ ਕਿ ਬਹੁਤ ਸਾਰੇ ਗੁਰਧਾਮ ਸੀ ਜਿਨ੍ਹਾਂ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਵੀ ਕਰਵਾਈ ਸੀ, ਬਹੁਤ ਜ਼ਿਆਦਾ ਉਹਨਾਂ ਨਾਲ ਜਗੀਰਾਂ ਜ਼ਮੀਨਾਂ ਜਾਇਦਾਦਾਂ ਲਾਈਆਂ ਸਨ।
ਜੀ, ਜੀ।
ਤੇ ਉਹਨਾਂ ਦੀ ਕਿਉਂਕਿ ਸਿੱਖ ਸੰਗਤ ਜਦੋਂ ਉੱਨੀ ਸੌ ਸੰਤਾਲੀ ਹੋ ਗਿਆ ਤੇ ਵਾਪਸ ਆ ਗਏ ਤੇ ਗੁਰਧਾਮਾਂ ਦੀ ਜਿਹੜੇ ਉਹ ਅਣਡਿੱਠ ਹੋਏ ਤੇ ਉਹ ਖੰਡਰ ਬਣ ਰਹੀਆਂ ਨੇ ਇਮਾਰਤਾਂ ਬਹੁਤ ਸਾਰੀਆਂ।
ਹੂੰ
ਪਰੰਤੂ ਜਦੋਂ ਤੋਂ ਜਥੇ ਜਾਂਦੇ ਨੇ ਉਦੋਂ ਤੋਂ ਪਾਕਿਸਤਾਨ ਸਰਕਾਰ ਦਾ ਜਿਹੜਾ ਪਾਬੰਦ ਕੀਤਾ ਗਿਆ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਨਾਨਕਾ ਨਨਕਾਣਾ ਸਾਹਿਬ, ਗੁਰਦੁਆਰਾ ਸੱਚਾ ਸੌਦਾ, ਰੋੜੀ ਸਾਹਿਬ ਤੇ ਕਰਤਾਰਪੁਰ ਸਾਹਿਬ ਦੇ ਉੱਥੇ ਦਰਸ਼ਨ ਕਰਾਏ ਜਾਂਦੇ ਨੇ।
ਹੂੰ ਜੀ।
ਉਹਨਾਂ ਦੀ ਰੈਨੋਵੇਸ਼ਨ ਵੀ ਗੁਰਦੁਆਰਾ ਸਾਹਿਬ ਨੂੰ ਦੁਬਾਰਾ ਉਹਨਾਂ ਦੀ ਸਾਂਭ ਸੰਭਾਲ ਵੀ ਕਾਫੀ ਅੱਛੇ ਪੱਧਰ ਦੇ ਉੱਪਰ ਹੁੰਦੀ ਹੈ। ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਗਿਆ ਸੀ ਉਦੋਂ ਮੈਂ ਦੇਖਿਆ ਇਹ ਚਾਰੇ ਪੰਜੇ ਸਥਾਨਾਂ ਦੇ ਉੱਪਰ ਅੱਛੀ ਹਾਲਤ ਦੇ ਵਿੱਚ ਗੁਰਦੁਆਰਾ ਗੁਰੂ ਧਾਮ ਬਰਕਰਾਰ ਨੇ ਤੇ ਉੱਥੇ ਦੀ ਜਿਹੜੀ ਸੰਗਤ ਹੈ, ਲੋਕ ਨੇ, ਉਹ ਉਹ ਸਿੱਖ ਸੰਗਤ ਨੂੰ ਬੜਾ ਪਿਆਰ ਵੀ ਕਰਦੇ ਨੇ, ਬੜਾ ਸਤਿਕਾਰ ਵੀ ਕਰਦੇ ਨੇ, ਇਸ ਤਰ੍ਹਾਂ ਦਾ ਹੈਗਾ।
ਹੂੰ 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 ਹੂੰ
ਹੁਣ ਇਸ ਸੰਦਰਭ ਦੇ ਵਿੱਚ ਆ ਕੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਸਾਡੀ ਸਰਕਾਰਾਂ ਨੂੰ, ਦੋਵਾਂ ਸਰਕਾਰਾਂ ਨੂੰ ਇਹਦੇ ਉੱਪਰ ਖੁੱਲ੍ਹ ਦਿਲੀ ਦਿਖਾਉਣੀ ਚਾਹੀਦੀ ਹੈ, ਲੋਕਾਂ ਨੂੰ ਜਾਣ ਤੇ ਖੁੱਲ੍ਹੀ ਇਜਾਜ਼ਤ ਮਿਲਣੀ ਚਾਹੀਦੀ ਹੈ। ਉਹਨਾਂ ਨੇ ਤਾਂ ਇਹ ਕਿਹਾ ਕਿ ਕਰਤਾਰਪੁਰ ਦਾ ਲਾਂਘਾ ਜਿਹੜਾ ਕਿ ਪਹਿਲਗਾਮ ਤੋਂ ਬਾਅਦ ਬੰਦ ਕੀਤਾ ਗਿਆ ਉਹਨੂੰ ਵੀ ਖੁੱਲ੍ਹਾ ਰੱਖਣਾ ਚਾਹੀਦਾ ਤੇ ਦੂਸਰੇ ਗੁਰਧਾਮਾਂ ਦੇ ਵਾਸਤੇ ਵੀ ਸਿੱਖਾਂ ਨੂੰ ਜਾਣ ਦੀ ਆਗਿਆ ਹੋਣੀ ਚਾਹੀਦੀ ਹੈ।
ਕੋਈ ਗਿਣਤੀ ਵੀ ਡਾਕਟਰ ਸਾਹਿਬ, ਕੋਈ ਗਿਣਤੀ ਵੀ ਦੱਸ ਰਿਹਾ ਕਿੰਨੇ ਗੁਰਦੁਆਰਾ ਇਸ ਤਰ੍ਹਾਂ ਦੀ ਗੱਲਬਾਤ ਜਿਹੜੇ?
ਕਿਉਂਕਿ ਹਾਂ ਹਾਂਜੀ, ਉਹਨਾਂ ਨੇ ਇਹ ਦੱਸਿਆ ਕਿ ਪਾਕਿਸਤਾਨ ਸਰਕਾਰ ਨੇ ਉੱਥੇ ਸਤਾਰਾਂ ਗੁਰੂ ਧਾਮਾਂ ਦੇ ਹੋਰ ਖੋਲ੍ਹਣ ਦੀ ਉਹਨਾਂ ਨੇ ਵਿਚਾਰ ਚੱਲ ਰਿਹਾ ਹੈ, ਕਿਉਂਕਿ ਜਿਵੇਂ ਜਥੇਦਾਰ ਸਾਹਿਬ ਦਾ ਉੱਥੇ ਪਾਕਿਸਤਾਨ ਦੇ ਵਿੱਚ ਸਤਿਕਾਰ ਕੀਤਾ ਗਿਆ, ਉੱਥੋਂ ਦੇ ਮੰਤਰੀ ਰਮੇਸ਼ ਸਿੰਘ ਅਰੋੜਾ ਇਹਨਾਂ ਨੂੰ ਬਾਕਾਇਦਾ ਤੌਰ ਤੇ ਸਤਿਕਾਰ ਦੇ ਨਾਲ ਅਟਾਰੀ ਬਾਰਡਰ ਤੱਕ ਛੱਡਣ ਆਏ ਨੇ ਤੇ ਉਹਨਾਂ ਨੇ ਸਾਰੀਆਂ ਇਹਨਾਂ ਗੱਲਾਂ ਬਾਤਾਂ ਨੂੰ ਦੱਸਿਆ।
ਹੂੰ ਹੂੰ
ਰਮੇਸ਼ ਸਿੰਘ ਅਰੋੜਾ ਜਿਹੜੇ ਕਿ ਉੱਥੋਂ ਦੇ ਗੁਰੂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਇਸ ਸੰਬੰਧ ਦੇ ਵਿੱਚ ਸਾਰੀਆਂ ਗੱਲਾਂ ਦੱਸੀਆਂ ਨੇ। ਤੇ ਰਮੇਸ਼ ਸਿੰਘ ਅਰੋੜਾ ਬਾਰੇ ਜਥੇਦਾਰ ਗੜਗੱਜ ਸਾਹਿਬ ਨੇ ਕਿਹਾ ਕਿ ਉਹ ਪਾਕਿਸਤਾਨ ਸਰਕਾਰ ਨਾਲ ਮਿਲ ਕੇ ਬਹੁਤ ਅੱਛੀ ਗੁਰਦੁਆਰਿਆਂ ਦੇ ਕਾਰਜ ਕਰ ਰਹੇ ਨੇ।
ਹੂੰ
ਇਹ ਇਹ ਇਸ
ਹੂੰ ਕਹਿੰਦਾ ਕਹਿੰਦਾ ਭਾਵ ਕਿ ਜਿਹੜੇ ਉੱਥੋਂ ਦੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ ਉੱਥੋਂ ਦੇ ਮੰਤਰੀ ਨੇ ਰਮੇਸ਼ ਸਿੰਘ ਅਰੋੜਾ, ਉਹਨਾਂ ਦੇ ਹਵਾਲੇ ਨਾਲ ਜਥੇਦਾਰ ਸਾਹਿਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਕਿ ਸਤਾਰਾਂ ਹੋਰ ਗੁਰਦੁਆਰੇ ਜਿਹੜੇ ਪਾਕਿਸਤਾਨ 'ਚ ਨੇ ਉਹ ਸੰਗਤਾਂ ਦੇ ਦਰਸ਼ਨਾਂ ਲਈ ਖੋਲ੍ਹੇ ਜਾ ਰਹੇ ਨੇ। ਜੀ।
ਕਿਉਂਕਿ ਜਿਵੇਂ ਜਥੇਦਾਰ ਸਾਹਿਬ ਨੇ ਕਿਹਾ ਕਿ ਇੱਕ ਲੱਖ ਏਕੜ ਤੋਂ ਵੱਧ ਜ਼ਮੀਨ ਉੱਥੇ ਸਿੱਖਾਂ ਦੀ ਜ਼ਮੀਨ ਹੈ, ਜਿਹੜੀ ਗੁਰੂ ਧਾਮਾਂ ਦੇ ਨਾਲ ਲਾਈ ਗਈ ਸੀ, ਬਾਕਾਇਦਾ ਜਜ਼ੀਰਾ ਲੱਗਿਆ ਹੋਇਆ ਸੀ।
ਹੂੰ
ਉਹ ਕਹਿੰਦੇ ਵੀ ਜੇਕਰ ਸਿੱਖਾਂ ਨੂੰ ਵੱਧ ਤੋਂ ਵੱਧ ਆਗਿਆ ਹੋਵੇ ਤਾਂ ਉਹਨਾਂ ਜ਼ਮੀਨਾਂ ਦੀ ਦੇਖਭਾਲ ਵੀ ਹੋ ਸਕਦੀ ਹੈ, ਗੁਰਧਾਮਾਂ ਦੀ ਦੇਖਭਾਲ ਵੀ ਹੋ ਸਕਦੀ ਹੈ।
ਇੱਕ ਲੱਖ ਏਕੜ?
ਤੇ ਹਾਂਜੀ ਹਾਂ, ਬਹੁਤ ਜ਼ਿਆਦਾ ਜ਼ਮੀਨ ਹੈ ਜਜ਼ੀਰਾ ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਦਿੱਤੀਆਂ ਸੀਗੀਆਂ।
ਅੱਛਾ ਜੀ, ਓਕੇ। ਹੂੰ ਹੂੰ
ਤੇ ਉਸ ਵੇਲੇ ਦੇ ਜਿਹੜੇ ਗੁਰਦੁਆਰੇ ਵੀ ਬਹੁਤ ਵੱਡੇ ਵੱਡੇ ਤੇ ਇਤਿਹਾਸਕ ਮੈਂ ਦੇਖੇ ਨੇ, ਬਹੁਤ ਵੱਡੇ ਵਿਸ਼ਾਲ ਉਹਨਾਂ ਦੀਆਂ ਇਮਾਰਤਾਂ ਤੇ ਬਹੁਤ ਵੱਡੇ ਗੁਰਦੁਆਰਾ ਸਾਹਿਬ ਨੇ ਉੱਥੇ।
ਹੂੰ ਜੀ।
ਕਿਉਂਕਿ ਜਦੋਂ ਸਿੱਖ ਰਾਜ ਸੀ ਤਾਂ ਬਹੁਤੀਆਂ ਜਿਹੜੇ ਗੁਰਦੁਆਰਾ ਸਾਹਿਬ ਜਿਹੜੇ ਜਿਨ੍ਹਾਂ ਨੂੰ ਗੁਰੂ ਸਾਹਿਬ ਦੀਆਂ ਚਰਨ ਛੋਹ ਪ੍ਰਾਪਤ ਸੀ, ਚਾਹੇ ਪਹਿਲੀ ਪਾਤਸ਼ਾਹੀ, ਦੂਸਰੀ, ਤੀਸਰੀ, ਚੌਥੀ, ਉਹ ਉੱਥੇ ਉਹਨਾਂ ਦੇ ਸੰਬੰਧ ਰਹੇ ਨੇ ਗੁਰਦੁਆਰਾ ਸਾਹਿਬ ਦੇ ਉਹਨਾਂ ਦੇ ਵਿੱਚ।
ਹੂੰ
ਇਸ ਕਰਕੇ ਉਹਨਾਂ ਨੂੰ ਵੱਡੀਆਂ ਜਗੀਰਾਂ ਲਾਈਆਂ ਗਈਆਂ ਸਨ। ਤੇ ਉਹ ਉਹ ਦੇਖਭਾਲ ਦੇ ਲਈ ਉਹਨਾਂ ਨੇ ਕਿਹਾ ਵੀ ਇਹਦੇ ਵਾਸਤੇ ਖੁੱਲ੍ਹ ਦਿਲੀ ਦੇ ਨਾਲ ਵੀਜ਼ੇ ਦੇਣੇ ਚਾਹੀਦੇ ਨੇ। ਨਾਲ ਹੀ ਜਥੇਦਾਰ ਸਾਹਿਬ ਨੇ ਤਾਂ ਇਹ ਵੀ ਕਿਹਾ ਵੀ ਜਿਹੜੇ ਪਾਕਿਸਤਾਨ ਦੇ ਵਿੱਚ ਰਹਿ ਰਹੇ ਹਿੰਦੂ ਸਿੱਖ ਨੇ, ਉਹਨਾਂ ਨੂੰ ਵੀ ਭਾਰਤ ਦੇ ਵਿੱਚ ਆਉਣ ਦੇ ਲਈ, ਆਪਣੇ ਤੀਰਥਾਂ ਦੀ ਯਾਤਰਾ ਕਰਨ ਦੇ ਲਈ ਉਹਨਾਂ ਨੂੰ ਖੁੱਲ੍ਹ ਦਿਲੀ ਨਾਲ ਵੀਜ਼ੇ ਦੇਣੇ ਚਾਹੀਦੇ ਨੇ।
ਹੂੰ ਹੂੰ ਹੂੰ
ਕਿਉਂਕਿ ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਖ ਗੁਰਧਾਮ ਨੇ, ਜਿਨ੍ਹਾਂ ਬਾਰੇ ਆਪਾਂ ਨਿੱਤ ਅਰਦਾਸ ਕਰਦੇ ਹਾਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਦੀ ਮੰਗ ਕੀਤੀ ਜਾਂਦੀ ਹੈ, ਹਰ ਰੋਜ਼ ਆਪਾਂ ਅਰਦਾਸ ਕਰਦੇ ਹਾਂ।
ਹੂੰ
ਇਹ ਦੁਨੀਆ ਭਰ ਦੇ ਸਿੱਖਾਂ ਦੀਆਂ ਭਾਵਨਾਵਾਂ ਇਹਨਾਂ ਗੁਰੂ ਧਾਮਾਂ ਨਾਲ, ਗੁਰਦੁਆਰਾ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਨੇ।
ਜੀ ਜੀ।
ਤੇ ਇਸ ਤਰ੍ਹਾਂ ਦੇ ਸੰਬੰਧ ਦੇ ਵਿੱਚ ਦੁਨੀਆ ਭਰ ਦੇ ਜਿਹੜੇ ਸਿੱਖ ਨੇ, ਚਾਹੇ Canada, America, England, Malaysia, New Zealand, Australia, ਜਿੰਨੇ ਵੀ ਹੈਗੇ ਤੇ ਬਹੁਤ ਸਮਰੱਥ ਸਿੱਖ ਪਰਿਵਾਰ ਨੇਗੇ ਜਿਹੜੇ ਉੱਥੇ ਬਹੁਤ ਵੱਡਾ ਆਪਣੀ ਪੈਸੇ ਲਾ ਕੇ ਗੁਰੂ ਧਾਮਾਂ ਦੀ ਬਹੁਤ ਵੱਡੀ ਸੇਵਾ ਸੰਭਾਲ ਕਰ ਸਕਦੇ ਨੇ, ਕਰਦੇ ਵੀ ਨੇ, ਉਹਨਾਂ ਵੱਲੋਂ ਲਾਇਆ ਜਾਂਦਾ ਹੈ। ਇਸ ਦੇ ਲਈ ਉਹਨਾਂ ਨੇ ਮੰਗ ਕੀਤੀ ਹੈ ਕਿ ਇਹ ਇਹ ਖੋਲ੍ਹਣਾ ਚਾਹੀਦਾ। ਜੇਕਰ ਇਸ ਤਰ੍ਹਾਂ ਦੀਆਂ ਜੇ ਸਰਕਾਰਾਂ ਥੋੜ੍ਹੀ ਜਿਹੀ ਉਦਾਰ ਦਿਲੀ ਦਿਖਾਉਣ ਤਾਂ ਜਿਹੜੇ ਪਾਕਿਸਤਾਨ ਦੇ ਗੁਰਧਾਮ ਨੇ ਬੜਾ ਵੱਡੇ ਸੈਂਟਰ ਬਣ ਸਕਦੇ ਨੇ ਸਮੁੱਚੀ ਸਿੱਖ ਸੰਗਤ ਦੇ ਲਈ। ਇਹੋ ਕਾਰਨ ਹੈ ਕਿ ਪਾਕਿਸਤਾਨ ਸਰਕਾਰ ਨੇ ਬੜੀ ਖੁੱਲ੍ਹਦਿਲੀ ਦੇ ਨਾਲ ਸਿੱਖ ਜਥਿਆਂ ਦਾ ਸਵਾਗਤ ਕੀਤਾ। ਉੱਥੋਂ ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਸ਼ਰੀਫ ਬਿਨਾਂ ਕਿਸੇ ਆਪਣੀ ਸਿਕਿਉਰਿਟੀ ਤੋਂ ਸਿੱਖ ਜਥੇ ਦੇ ਨਾਲ ਮਿਲਣ ਆਈਆਂ ਤੇ ਉਹਨਾਂ ਨੂੰ ਆਪਣੀਆਂ ਉਹਨਾਂ ਨੇ ਬਹੁਤ ਸ਼ੁਭ ਭਾਵਨਾਵਾਂ ਜਥੇ ਨੂੰ ਪ੍ਰਗਟ ਕੀਤੀਆਂ। ਤੇ ਇਹਦੇ ਤੋਂ ਇਹ ਲੱਗਦਾ ਵੀ ਪਾਕਿਸਤਾਨ ਦੇ ਵਿੱਚ ਇਸ ਸੰਦਰਭ ਦੇ ਵਿੱਚ ਕਾਫੀ ਖੁੱਲ੍ਹਦਿਲੀ ਨੀਤੀ ਚੱਲ ਰਹੀ ਹੈ। ਤੇ ਇਹ ਕਿਉਂਕਿ ਦੇਸ਼ ਦੇ ਵਿੱਚ ਆਪਸੀ ਜਿਹੜੇ ਤਾਣਾ ਬਾਣਾ ਹੋ ਜਾਂਦਾ ਜਾਂ ਰਾਜਸੀ ਕੋਈ ਤਣਾਅ ਪੈਦਾ ਹੋ ਜਾਂਦੇ ਨੇ, ਅੰਤਰਰਾਸ਼ਟਰੀ ਸਥਿਤੀਆਂ ਪੈਦਾ ਹੋ ਜਾਂਦੀਆਂ ਨੇ, ਉਹਦੇ ਨਾਲ ਇਹ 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 ਇਹਦੇ ਵਿੱਚ ਤਣਾਅ ਵੀ ਆਉਂਦਾ। ਕਿਉਂਕਿ ਪਹਿਲਗਾਮ ਦੀ ਜੋ ਘਟਨਾ ਵਾਪਰੀ ਉਸ ਤੋਂ ਬਾਅਦ ਫਿਰ ਇਹ ਗੁਰਧਾਮਾਂ ਦੀਆਂ ਯਾਤਰਾਵਾਂ ਰੋਕ ਦਿੱਤੀਆਂ ਗਈਆਂ ਸਨ, ਪਰੰਤੂ ਜਿਹੜੀ ਸਿੱਖਾਂ ਦੀ ਭਾਵਨਾ, ਅਸਲੀ ਭਾਵਨਾ, ਉਹਨੂੰ ਖੁੱਲ੍ਹੇ ਦਿਲੀ ਦੇ ਨਾਲ ਦੇਖਣ ਦੀ ਜ਼ਰੂਰਤ ਹੈ। ਇਸ ਸੰਬੰਧ ਦੇ ਵਿੱਚ ਵਿਸ਼ਾਲ ਹਿਰਦਾ ਰੱਖਣ ਦੀ ਜ਼ਰੂਰਤ ਹੈ, ਜਿਹੜੀ ਕਿ ਜਥੇਦਾਰ ਸਾਹਿਬ ਨੇ ਅਪੀਲ ਕੀਤੀ ਹੈ।
ਹੂੰ ਹੂੰ ਖੈਰ ਡਾਕਟਰ ਸਾਹਿਬ, ਅੱਜ ਦੇ ਇਸ ਪ੍ਰਕਰਨ ਦੇ ਵਿੱਚ ਜਿਹੜੀ ਨਵੀਂ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ, ਜਥੇਦਾਰ ਸਾਹਿਬ ਨੇ ਜਿਹੜੀ ਰਮੇਸ਼ ਸਿੰਘ ਅਰੋੜਾ ਦੇ ਹਵਾਲੇ ਨਾਲ ਗੱਲ ਸਿੱਖ ਸੰਗਤ ਅੱਗੇ ਰੱਖੀ ਹੈ ਮੀਡੀਆ ਸਰਕਲ ਦੇ ਵਿੱਚ, ਜਿਹਨੂੰ ਆਪਾਂ ਉਭਾਰ ਰਹੇ ਹਾਂ ਕਿ ਜਲਦੀ ਪਾਕਿਸਤਾਨ ਵਿੱਚ ਸਤਾਰਾਂ ਹੋਰ ਸਿੱਖ ਗੁਰਦੁਆਰਾ ਸਾਹਿਬਾਨ ਸੰਗਤਾਂ ਦੇ ਦਰਸ਼ਨਾਂ ਲਈ ਖੋਲ੍ਹੇ ਜਾਣਗੇ। ਕਹਿਣ ਦਾ ਭਾਵ ਕਿ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਖਰੀ ਤੇ ਅਹਿਮ ਖਬਰ ਹੈ। ਇਸ ਵੇਲੇ ਉਸ ਵੇਲੇ ਖਬਰ ਹੋਰ ਵੀ ਇੰਪੋਰਟੈਂਸ ਰੱਖਦੀ ਹੈ ਜਦੋਂ ਦੋਨਾਂ ਦੇਸ਼ਾਂ ਦੇ ਵਿੱਚ ਹਾਲੇ ਵੀ ਕੁਝ ਤਣਾਅ ਬਾਕੀ ਹੋਵੇ ਤੇ ਉਸ ਤਣਾਅ ਦੇ ਵਿੱਚ ਅਮਰੀਕੀ ਸਦਰ ਡੋਨਾਲਡ ਟਰੰਪ ਦਾ ਵੀ ਵਾਰ-ਵਾਰ ਜ਼ਿਕਰ ਹੋ ਰਿਹਾ ਹੋਵੇ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਇਹ ਦੇਖੋ ਕੋਈ ਵੀ ਚੀਜ਼ ਹੈ, ਕੋਈ ਤਣਾਅ ਹੈ ਜਾਂ ਕੋਈ ਲੜਾਈ ਝਗੜਾ, ਉਹਨਾਂ ਦੇ ਹੱਲ ਤਾਂ ਆਪਸ ਆਪਸੀ ਮਿੱਤਰਤਾ ਨਾਲ ਬੈਠ ਕੇ ਟੇਬਲ ਦੇ ਉੱਪਰ ਹੀ ਸੁਲਝੇ ਜਾਂਦੇ ਨੇ। ਤੇ ਫਾਇਦਾ ਵੀ ਇਸੇ ਦੇ ਵਿੱਚ ਹੁੰਦਾ ਵੀ ਜਦੋਂ ਤਣਾਅ ਘਟਾਇਆ ਜਾਵੇ ਤੇ ਆਪਸੀ ਮੇਲ ਜੋਲ ਵਧੇ ਤਾਂ ਹੀ ਦੇਸ਼ ਤਰੱਕੀ ਕਰ ਸਕਦੇ ਨੇ, ਸਮਾਜ ਤਰੱਕੀ ਕਰ ਸਕਦੇ ਨੇ, ਕਿ ਕੌਮਾਂ ਤਰੱਕੀ ਕਰ ਸਕਦੇ ਨੇ, ਆਪਸੀ ਤਣਾਅ ਮੁਕਤ ਹੋਵੇ।
ਹੂੰ
ਤੇ ਇਸ ਸੰਦਰਭ ਦੇ ਵਿੱਚ ਜਿਵੇਂ ਦੀਆਂ ਲੱਗਦੀਆਂ ਨੇ ਭਾਵਨਾਵਾਂ ਵੀ ਸਿੱਖੀ ਜਿਹੜਾ ਇੱਕ ਸਿਧਾਂਤ ਹੀ ਸਿੱਖ ਧਰਮ ਦਾ ਤਾਂ ਇਹੀ ਹੈ, ਸਭੈ ਸਾਂਝੀ ਵਾਲ ਸਦਾਇਨ ਕੋਈ ਨਾ ਦੀਸੈ ਬਾਹਰਾ ਜੀਓ। ਹਾਂਜੀ, ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਦੇ ਹਾਂ। ਸਿੱਖ ਧਰਮ ਦੇ ਵਿੱਚ ਤਾਂ ਇਹੋ ਹੀ ਹੈ, ਇਹਦੇ ਵਿੱਚ ਸਾਰੀਆਂ ਕੌਮਾਂ, ਸਾਰੇ ਧਰਮ, ਸਾਰੇ ਰੰਗ, ਨਸਲ, ਸਭ ਦੇ ਭਲੇ ਦੀ ਗੱਲ ਕੀਤੀ ਜਾਂਦੀ ਹੈ। ਤੇ ਇਹੋ ਕਾਰਨ ਹੈ ਕਿ ਦੁਨੀਆ ਭਰ ਦੇ ਜਿੰਨੇ ਵੀ ਵੱਡੇ ਲੀਡਰ ਨੇ ਜਾਂ ਵੱਡੀਆਂ ਜਿਹੜੀਆਂ ਸ਼ਕਤੀਆਂ ਨੇ, ਉਹ ਸਿੱਖੀ ਦੇ ਸਿਧਾਂਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੀਆਂ ਰਹਿੰਦੀਆਂ ਨੇ। ਤੇ ਇਸ ਸੰਬੰਧ ਦੇ ਵਿੱਚ ਆਪੋ ਆਪਣੇ ਤੌਰ ਦੇ ਉੱਪਰ ਉਹਨਾਂ ਵੱਲੋਂ ਕਈ ਐਲਾਨ ਵੀ ਕੀਤੇ ਜਾਂਦੇ ਨੇ, ਚਾਹੇ ਉਹ ਅਮਰੀਕਾ ਹੋਵੇ ਚਾਹੇ ਕੈਨੇਡਾ ਹੋਵੇ। ਜਦੋਂ ਕੋਈ ਸਿੱਖੀ ਦੀਆਂ ਕੋਈ ਨਾ ਕੋਈ ਸ਼ਤਾਬਦੀ ਆਉਂਦੀ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੁਣ ਜਿਸ ਤਰ੍ਹਾਂ ਕਿ ਸਾਢੇ ਤਿੰਨ ਸੌ ਸਾਲਾ ਆਪਾਂ ਸ਼ਹੀਦੀ ਦਿਵਸ ਮਨਾਵਾਂਗੇ ਤੇ ਉਹ ਆ ਰਿਹਾ, ਤੇ ਉਸ ਸੰਬੰਧ ਦੇ ਵਿੱਚ ਵੱਡੇ ਵੱਡੇ ਐਲਾਨ ਕੀਤੇ ਜਾਂਦੇ ਨੇ। ਕੋਈ ਸੜਕ ਦਾ ਨਾਮ ਰੱਖਿਆ ਜਾਂਦਾ, ਕੋਈ ਹੋਰ ਐਲਾਨ ਕੀਤਾ ਜਾਂਦਾ, ਕੋਈ ਵਿੱਦਿਅਕ ਅਦਾਰੇ ਬਣਾਏ ਜਾਂਦੇ ਨੇ। ਇਸੇ ਤਰ੍ਹਾਂ ਦੇ ਸੰਦਰਭ ਦੇ ਵਿੱਚ ਜਥੇਦਾਰ ਸਾਹਿਬ ਨੇ ਤਾਂ ਇਹ ਵੀ ਮੰਗ ਕੀਤੀ ਹੈ ਕਿ ਸਾਢੇ ਤਿੰਨ ਸੌ ਸਾਲਾ ਜਿਹੜੇ ਹੈਗਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਤੇ ਉਹਦੇ ਲਈ ਕਰਤਾਰਪੁਰ ਲਾਂਘੇ ਨੂੰ ਖੋਲ੍ਹਣ ਦੀ ਜ਼ਰੂਰਤ ਹੈ, ਕਿਉਂਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਦੋ ਹਜ਼ਾਰ ਉੱਨੀ ਚ ਖੋਲ੍ਹਿਆ ਸੀ, ਉਸ ਤੋਂ ਬਾਅਦ ਕਰੋਨਾ ਕਾਲ ਦੇ ਵਿੱਚ ਕੁਝ ਸਮਾਂ ਬੰਦ ਰਿਹਾ ਤੇ ਫਿਰ ਆ ਜਿਹੜਾ ਆਪਣਾ ਪਹਿਲਗਾਮ ਦੀ ਘਟਨਾ ਹੋਈ ਤਾਂ ਫੇਰ ਬੰਦ ਹੋ ਗਿਆ।
ਹੂੰ ਜੀ ਹੂੰ
ਤੇ ਇਹਦੇ ਨਾਲ ਵੈਸੇ ਜਿਹੜਾ ਕਰਤਾਰਪੁਰ ਦਾ ਲਾਂਘਾ ਹੈ, ਲੋਕ ਜਾਂਦੇ ਨੇ, ਆਪਸੀ ਮੇਲ ਜੋਲ ਬੜਾ ਹੁੰਦਾ, ਵਿਛੜੇ ਪਰਿਵਾਰਾਂ ਦੇ ਮੇਲ ਦੀਆਂ ਆਪਾਂ ਕਹਾਣੀਆਂ ਸੁਣਦੇ ਹਾਂ ਕਿ ਕੁਝ ਪਰਿਵਾਰ ਉੱਧਰ ਰਹਿ ਗਏ ਤੇ ਕੁਝ ਇੱਧਰ ਆ ਗਏ, ਜਾਂ ਕੁਝ ਇੱਧਰ ਰਹਿ ਗਏ ਤੇ ਉੱਧਰ ਚਲੇ ਗਏ।
ਹੂੰ
ਉੱਨੀ ਸੌ ਸੰਤਾਲੀ ਦੀ ਵੰਡ ਦਾ ਜਿਹੜੇ ਸੰਤਾਪ ਭੋਗਦੇ ਸੀ, ਉਹ ਵਿਚਾਰੇ ਆਪਸ ਦੇ ਵਿੱਚ ਉੱਥੇ ਕਰਤਾਰਪੁਰ ਲਾਂਘੇ ਦੀ ਬਦੌਲਤ ਆਪਸ ਮਿਲ ਵੀ ਸਕੇ ਨੇ ਕਿ ਮਿਲਦੇ ਵੀ ਨੇ। ਇਸ ਸੰਬੰਧ ਦੇ ਵਿੱਚ ਇਹ ਖੁੱਲ੍ਹਾ ਖੁੱਲ੍ਹਾ ਹੋਣਾ ਚਾਹੀਦਾ, ਇਹੋ ਮੰਗ ਜਥੇਦਾਰ ਸਾਹਿਬ ਨੇ ਕੀਤੀ ਹੈ, ਜਿਹੜੀ ਕਿ ਪੰਜਾਬੀਆਂ ਦੇ ਲਈ, ਸਿੱਖਾਂ ਦੇ ਲਈ, ਕੌਮੀਅਤ ਦੇ ਲਈ ਬਹੁਤ ਵੱਡੀ ਇਹ ਮਹੱਤਤਾ ਰੱਖਦੀ ਹੈ।
ਹੂੰ ਬਿਲਕੁਲ, ਸਿੱਖ ਖਿੱਤੇ ਦੇ ਆਰ ਪਾਰ ਕਹਿੰਦਾ ਭਾਵ ਕਿ ਇਰਦ ਗਿਰਦ ਜਿਹੜੀ ਅੱਜ ਦੀ ਖਾਸ ਚਰਚਾ। ਦਰਸ਼ਕਾਂ ਸਨੇਹ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਵਕਤ ਦਿੱਤਾ, ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।
E-Mission Punjabi.